Hey guys, good evening, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਕੱਲ੍ਹ ਹੈਗਾ ਸਾਡਾ ਰਿਜ਼ਲਟ। ਹੁਣ ਦੇਖਦੇ ਕਿੰਨੀ ਪਰਸੈਂਟੇਜ ਆਉਂਦੀ, ਕਿੰਨੀ ਪੋਜੀਸ਼ਨ ਆਉਂਦੀ, ਕਿੰਨੇ ਨੰਬਰ ਆਉਂਦੇ। ਗਾਇਸ, ਵੰਸ਼ ਉੱਠ ਚੁੱਕਿਆ ਆ, ਸੁੱਤਾ ਸੀਗਾ ਵੰਸ਼। ਗਾਇਸ, ਦੀਪੂ ਗਿਆ ਸੀਗਾ ਬਾਂਡੇ, ਅੱਜ ਆ ਗਿਆ ਬਾਂਡਿਓਂ। ਵੱਡੀ ਮੰਮੀ ਜੀ ਉਧੇੜਨ ਦੇ ਆ ਕੋਟੀ, ਕਿਉਂਕਿ ਨਵੀਂ ਬਣਾਉਣੀ। ਗਾਇਸ, ਪਾਪਾ ਜੀ ਗਏ ਸੀਗੇ ਪ੍ਰੋਗਰਾਮ, ਹੁਣ ਕਰਨ ਦੇ ਰੈਸਟ, ਇਸ ਕਰਕੇ ਮੈਂ ਸ਼ਾਮ ਨੂੰ ਵਲੌਗ ਬਣਾਉਂਦੇ ਆਇਆ। ਗਾਇਸ, ਹੁਣ ਮੈਂ ਚੱਲਿਆ ਦਾਲ ਲੈਣ ਸਾਫਤੇ ਮਸਰ ਦੀ ਤੇ ਨਾਲ ਰਸ। ਚਲੋ ਚੱਲਦੇ ਦੁਕਾਨੇ। ਗਾਇਸ, ਆਹ ਦੇਖੋ ਵੰਸ਼ ਕਹਿੰਦਾ ਹੋਰ ਝੂਟੇ ਲੈਣੇ, ਹੋਰ ਝੂਟੇ ਲੈਣੇ। ਕਹਿੰਦਾ ਗਾਇਸ ਹੋਰ ਝੂਟੇ ਲੈਣੇ। ਸਾਫਤੇ ਮਸਰ ਤੇ ਰਸ ਲੈ ਲਿਆ। ਲੋ ਜੀ। ਗਾਇਸ, ਹੁਣ ਤੋਂ ਮੈਂ ਰੋਜ਼ ਐਕਸਰਸਾਈਜ਼ ਕਰਿਆ ਕਰਨੀ ਆ ਤਾਂ ਕਿ ਮੈਂ ਫਿਟ ਰਹਿ ਸਕਾਂ। ਮੈਂ ਪੁਸ਼ ਅਪ ਵਗੈਰਾ ਲਾ ਲਿਆ ਕਰਨੇ। ਚਲੋ ਹੁਣ ਮੈਂ ਐਕਸਰਸਾਈਜ਼ ਕਰਦਾ। ਗਾਇਸ, ਹਲੇ ਮੈਂ ਥੋੜ੍ਹੀ ਜਿਹੀ ਐਕਸਰਸਾਈਜ਼ ਕੀਤੀ, ਮੇਰੀ ਲੱਤਾਂ 'ਚ ਦਰਦ ਪੈਣ ਲੱਗ ਪਿਆ, ਕਿਉਂਕਿ ਮੈਂ ਇੰਨੀ ਐਕਸਰਸਾਈਜ਼ ਕਦੀ ਕੀਤੀ ਨਹੀਂ। ਹੌਲੀ ਹੌਲੀ ਆਦਤ ਪਾਉਂਗੀ। ਹੁਣ ਮੈਂ ਡੇਲੀ ਐਕਸਰਸਾਈਜ਼ ਕਰਿਆ ਕਰਨੀ ਆ ਤੇ ਤੁਹਾਨੂੰ ਥੋੜ੍ਹਾ ਥੋੜ੍ਹਾ ਦਿਖਾ ਦਿਆ ਕਰਨਾ ਕਦੀ ਕਦੀ। ਹੁਣ ਮੈਂ ਚੱਲਿਆ ਬਾਹਰ, ਮਾਨਵੀ ਹੁਣੀ ਦੇਖ ਕੇ ਆਉਨੇ ਕੀ ਕਰਨ ਦੇ। ਮਾਨਵੀ ਹੁਣੀ ਖੇਡਦੇ ਹਾਈਡ ਐਂਡ ਸੀਕ, ਜਿਹਨੂੰ ਮੈਂ ਪਤੰਗ ਦਿੱਤਾ ਸੀਗਾ ਜਸਪ੍ਰੀਤ, ਇਹ ਲੱਭਣ ਦਿਆ ਉਹਨਾਂ ਨੂੰ। ਵੰਸ਼ ਵੀ ਖੇਲਣ ਦਿਆ। ਮੰਮਾ ਜੀ ਧੋਂਦੇ ਭਾਂਡੇ, ਨਾਲ ਸ਼ਬਦ ਲਾਏ ਆ। ਗਾਇਸ, ਕੱਲ੍ਹ ਦੇ ਰਿਜ਼ਲਟ ਦੀ ਮੈਨੂੰ ਬਹੁਤ ਟੈਨਸ਼ਨ ਹੋਣ ਦੀ ਤੇ ਐਕਸਾਈਟਮੈਂਟ ਵੀ ਹੋ ਰਹੀ ਆ। ਮੈਂ ਤੇ ਆਪਣੇ ਵੱਲੋਂ ਬਹੁਤ ਮਿਹਨਤ ਕੀਤੀ। ਕੋਈ ਨਾ, ਹੁਣ ਨੰਬਰ ਦੇਖਦੇ ਕਿੰਨੇ ਆਉਂਦੇ ਆ। ਗਾਇਸ, ਵੰਸ਼ ਉੱਤੇ ਆ ਗਿਆ ਚੀਜ਼ ਲੈ ਕੇ। ਦੇਖਿਓ ਗਾਇਸ, ਦੇ ਮੇਰੀ ਆ, ਮੇਰੀ ਆ। ਗਾਇਸ, ਵੰਸ਼ ਨੇ ਪੈਕਟ ਖੋਲ੍ਹ ਲਿਆ, ਦੇਖਦੇ ਚੀਜ਼ ਦਿੰਦਾ ਕਿ ਨਹੀਂ ਦਿੰਦਾ। ਉਹ ਪਹਿਲਾਂ ਹੀ ਦੇਣ ਲੱਗ ਪਿਆ ਗਾਇਸ। ਲਿਆ। ਗਾਇਸ, ਦਾਲ ਬਣ ਚੁੱਕੀ ਆ। ਦੇਖੋ ਗਾਇਸ, ਦੇਖਣ 'ਚ ਹੀ ਟੇਸਟੀ ਲੱਗਣ ਦੀ ਆ। ਗਾਇਸ, ਹੁਣ ਪਾਪਾ ਜੀ ਨੇ ਜਾਣਾ ਪ੍ਰੋਗਰਾਮ, ਇਸ ਕਰਕੇ ਟਾਈਮ ਦੀ ਸ਼ਾਰਟੇਜ ਆ। ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਧੰਨਵਾਦ ਜੀ। ਕੱਲ੍ਹ ਗਾਇਸ ਮੇਰਾ ਰਿਜ਼ਲਟ ਆ, ਕੱਲ੍ਹ ਤੁਸੀਂ ਵਲੌਗ ਦੇਖਿਓ ਰਿਜ਼ਲਟ ਦੀ। ਧੰਨਵਾਦ ਜੀ।